ਇੱਕ ਸਰ, ਗੁਰਪ੍ਰਤਾਪ ਵਡਾਲਾ ਹੋਰਾਂ ਨੇ ਅਹ, ਨਵੀਂ ਪਾਰਟੀ ਬਣਾਉਣ ਵਾਲੇ ਪਾਸੇ ਇਸ਼ਾਰਾ ਕੀਤਾ ਔਰ ਭਰਤੀ ਮੁਹਿੰਮ ਨੂੰ ਲੈ ਕੇ ਸਵਾਲ ਜਿਹੜੇ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਚੁੱਕੇ।
ਉਹ ਗੱਲ ਇਹ ਹੈ ਨਾ ਵੀ ਇਹਨਾਂ ਦੀਆਂ ਤਾਰਾਂ ਕਿਤੋਂ ਹੋਰ ਹਿਲਦੀਆਂ। ਹੁਣ ਮੈਂ ਤਾਂ ਬਹੁਤਾ ਕਹਿੰਦਾ ਨਹੀਂ ਚੰਗਾ ਲੱਗਦਾ। ਉਹਨਾਂ ਨੇ ਇਹਨਾਂ ਨੂੰ ਟਿਕ ਕੇ ਬਹਿਣ ਨਹੀਂ ਦੇਣਾ। ਜੇ ਤਾਂ ਕੋਈ ਪਾਰਟੀ ਨਾਲ ਝਗੜਾ ਹੁੰਦਾ ਫਿਰ ਤਾਂ ਕੋਈ, ਜਦੋਂ ਇੰਨਾ ਅਸੀਂ ਸਾਰਿਆਂ ਨੂੰ ਇੱਜ਼ਤ ਮਾਨ ਦੇ ਰਹੇ ਹਾਂ, ਪਾਰਟੀ ਦਾ ਝਗੜਾ ਤਾਂ ਹੈ ਨਹੀਂ, ਪਰ ਜਿਹੜੇ ਹੁਣ ਪਿੱਛੇ ਜਿਹੜੀਆਂ ਤਾਰਾਂ ਦਿੱਲੀ ਵਾਲੇ ਪਾਸੇ ਬੜੇ ਵੱਡੀਆਂ ਹਾਈਲਾਈਨ ਆਉਂਦੀਆਂ, ਉਹ ਜਿਹੜਾ ਪਿੱਛੋਂ ਕਰੰਟ ਆਉਂਦਾ ਉਹ ਬਹਿਣ ਨਹੀਂ ਦਿੰਦਾ। ਇਸ ਕਰਕੇ ਕੋਸ਼ਿਸ਼ ਤਾਂ ਸ਼ੁਰੂ ਤੋਂ ਹੀ ਹੈ ਕਿ shiromani akali dal ਨੂੰ ਨੁਕਸਾਨ ਕਿੱਦਾਂ ਪਹੁੰਚਾਇਆ ਜਾਵੇ।
ਚੀਮਾ ਸਾਹਿਬ, ਕਿੰਨੇ ਮੈਂਬਰ ਆਏ
ਹਰਿਆਣਾ ਗੁਰਦੁਆਰਾ ਕਮੇਟੀ ਦੇ
ਜੇ ਉਹਦਾ ਹਿੱਸਾ ਬਣਨਾ ਤੇ ਉਹ ਉਹ ਸਾਜ਼ਿਸ਼ ਦਾ ਤੇ ਫਿਰ ਉਹਨਾਂ ਦੀ ਮਰਜ਼ੀ ਹੈ। ਅਸੀਂ ਤਾਂ ਬੇਨਤੀ ਇਹੀ ਸਾਰਿਆਂ ਨੂੰ ਕੀਤੀ ਹੈ ਕਿ ਇਕੱਠੇ ਜਿਹੜਾ ਚੱਲਣ 'ਚ ਫਾਇਦਾ, ਪੰਜਾਬ ਦੀ ਬਹੁਤ ਵੱਡੀ ਲੋੜ ਹੈ। ਇਸ ਕਰਕੇ ਚਾਹੀਦਾ ਉਹਨਾਂ ਨੂੰ ਕਿ ਬੇਨਤੀ ਨੂੰ ਪ੍ਰਵਾਨ ਕੀਤਾ ਜਾਂਦਾ।
ਅੱਜ ਕਿੰਨੇ ਮੈਂਬਰ ਆਏ ਸੀ ਜੀ? ਗਿਣਤੀ ਕਿੰਨੀ ਹੈ?
ਅੱਜ ਹਾਲੇ ਹਾਜ਼ਰੀ ਤਾਂ ਮੈਂ ਚੈੱਕ ਨਹੀਂ ਕੀਤੀ, ਸਾਰੇ ਤੁਹਾਡੇ ਸਾਹਮਣੇ।
ਜਿਹੜੇ
ਸਰ, ਇੱਕ ਵੀ
ਹਰ ਹਰਿਆਣਾ ਗੁਰਦੁਆਰਾ ਕਮੇਟੀ ਜਿਹੜੀ।
ਇਹ ਪਹਿਲੀ ਗੱਲ ਮੈਂ ਇਹ ਦੱਸ ਦਿਆਂ ਕਿ ਜੇ ਕੋਈ ਮੈਂਬਰ ਨਹੀਂ ਆਉਂਦਾ ਤਾਂ ਇਹ ਨਹੀਂ ਹੁੰਦਾ ਕਿ ਨਾਰਾਜ਼ ਹੁੰਦਾ। ਮੈਂਬਰ ਪਬਲਿਕ ਲਾਈਫ ਹੁੰਦੀ ਆ, ਕਿਸੇ ਵੇਲੇ ਕਿਸੇ ਦਾ ਕੋਈ ਸਮਾਗਮ ਹੁੰਦਾ, ਕਿਸੇ ਵੇਲੇ ਕਿਸੇ ਨੇ ਕੋਈ ਆਪਣਾ, ਕਈ ਵਿਦੇਸ਼ ਗਏ ਹੁੰਦੇ ਆ, ਕਈ ਦੂਜੇ ਗਏ ਹੁੰਦੇ ਆ, ਪਰ ਜਿਹੜੀ ਬਹੁਤ ਵੱਡੀ ਗਿਣਤੀ ਮੈਂਬਰਾਂ ਦੀ ਜਿਹੜੀ ਆ ਉਹ ਹਾਜ਼ਰ ਹੈ।
ਹਰਿਆਣਾ ਗੁਰ।
ਚੀਮਾ ਸਾਹਿਬ, ਇੱਕ ਦਿਲਜੀਤ ਦੋਸਾਂਝ ਦੀ ਫਿਲਮ ਆ ਰਹੀ ਸੀ ਪੰਜਾਬ ਪਚਾਨਵੇਂ, ਉਹਨੂੰ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਦੂਜੇ ਪਾਸੇ ਕੰਗਣਾ ਦੀ ਫਿਲਮ ਰਿਲੀਜ਼ ਹੁੰਦੀ ਹੈ ਪਰ ਪੰਜਾਬ 'ਚ ਨਹੀਂ ਹੋਈ। ਉਹਨਾਂ ਦਾ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੰਗਣਾ ਲਗਾਤਾਰ ਪੰਜਾਬ ਦੇ ਖਿਲਾਫ ਬੋਲ ਰਹੀ ਹੈ।
ਦੇਖੋ, ਮੇਰੀ ਤੇ ਸੈਂਸਰ ਬੋਰਡ ਨੂੰ ਇਹੀ ਬੇਨਤੀ ਹੈ ਕਿ ਪੋਲੀਟੀਕਲ ਡਿਸੀਜਨ ਨਹੀਂ ਹੋਣੇ ਚਾਹੀਦੇ। ਹਰ ਫਿਲਮ ਨੂੰ ਮੈਰਿਟ ਦੇ ਉੱਤੇ ਹੀ ਜਿਹੜੀ ਹੈ ਵਿਚਾਰਨਾ ਚਾਹੀਦਾ। ਜਿਹੜੇ ਹਿਸਟੋਰੀਕਲ ਫੈਕਟਸ ਨੇ, ਅਗਰ ਕੋਈ ਫੈਕਟਸ ਦਿਖਾ ਰਿਹਾ ਤਾਂ ਉਹਦੇ ਤੇ ਇਤਰਾਜ਼ ਕਰਨਾ ਵਾਜਬ ਨਹੀਂ ਹੁੰਦਾ। ਕਿਸੇ ਪਰਸਨੈਲਿਟੀ ਨਾਲ ਜੋੜ ਕੇ ਦੇਖਣਾ ਵੀ ਕਿਹਦੀ ਫਿਲਮ ਚੱਲਣ ਦੇਣੀ ਹੈ, ਕਿਹੜਾ ਸਰਕਾਰ ਦੇ ਪੱਖ 'ਚ ਹੈ, ਕਿਹੜਾ ਨਹੀਂ ਹੈ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜਿਹੜੀ ਉਹਨਾਂ ਦੀ ਆਪਣੀ ਸੈਂਸਰ ਬੋਰਡ ਦੀ ਜਿਹੜੀ ਵਰਕਿੰਗ ਹੈ ਉਹ ਬਹੁਤ ਟਰਾਂਸਪੇਰੈਂਟ ਹੋਣੀ ਚਾਹੀਦੀ ਹੈ ਔਰ ਬੜੀ ਮੈਰਿਟ ਬੇਸਡ ਹੋਣੀ ਚਾਹੀਦੀ ਹੈ ਕਿ ਤਾਂ ਜੋ ਕਿਸੇ ਦੇ ਨਾਲ ਵੀ ਜਿਹੜੀ ਹੈਗੀ ਆ ਉਹ ਬੇਇਨਸਾਫੀ ਨਹੀਂ ਹੋਣੀ ਚਾਹੀਦੀ। ਕੋਈ ਜੈਨੂਇਨ ਆਬਜੈਕਸ਼ਨ ਹੋਵੇ ਉਹਨਾਂ ਦਾ, ਕੋਈ ਨਫ਼ਰਤ ਵਾਲੀ ਚੀਜ਼ ਹੋਵੇ, ਕੋਈ ਦੂਜੀ ਹੋਵੇ, ਉਹ ਵੀ ਉਹਨਾਂ ਨੂੰ ਪਹਿਲਾਂ ਸਾਬਤ ਕਰਨੀ ਚਾਹੀਦੀ ਹੈ ਕਿ ਆਹ ਚੀਜ਼ ਕਰਕੇ ਆਹ ਕੱਟਿਆ ਗਿਆ। ਅਦਰਵਾਈਜ਼ ਇਸੇ ਕਰਕੇ ਕਿ ਫਲਾਣੇ ਦੀ ਚੱਲਣ ਦੇਣੀ ਹੈ, ਦੂਜੇ ਦੀ ਨਹੀਂ, ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ।
ਚੀਮਾ ਸਾਹਿਬ, ਕੋਈ ਨੰਬਰ ਆਫ ਵੋਟਸ ਦਾ ਪਤਾ ਲੱਗਿਆ ਕਿ ਕਿੰਨੀਆਂ ਕੁ ਜਿਹੜਾ ਹੈ ਬੋਗਸ ਵੋਟ ਹੈ ਜਾਂ ਗਲਤ ਵੋਟ ਹੈ?
ਨਹੀਂ, ਬੜੀ ਲਾਰਜ ਸਕੇਲ ਹੈ, ਥੋੜਾ ਬਹੁਤਾ ਨਹੀਂ ਹੈ, ਕਿਉਂਕਿ ਹੁਣ ਹਾਲੇ ਤਾਂ ਮੀਟਿੰਗ ਦੇ ਬਾਅਦ ਅਸੀਂ ਮੈਂਬਰਾਂ ਨੂੰ ਕਿਹਾ ਕਿ ਰੁਕ ਕੇ ਜਾਣਗੇ, ਸਾਨੂੰ ਜਿੰਨੇ ਕੁ ਅਸੀਂ ਡਿਟੇਲ ਉਹਨਾਂ ਤੋਂ ਲੈ ਸਕੇ, ਪਰ ਬਹੁਤ ਬਹੁਤ ਆ ਇਕੱਠੀਆਂ ਹੀ ਪੂਰੇ ਪੂਰੇ ਪੇਜ ਉਹ ਉਹਨਾਂ ਨੇ ਦੂਜਾ ਹਾਈਲਾਈਟ ਕੀਤੇ ਹੋਏ ਆ ਕਿ ਉਹ ਸਾਰੀਆਂ ਹੀ ਕਿਸੇ ਦੇ ਨਾਲ ਸਿੰਘ ਨਹੀਂ, ਕੌਰ ਨਹੀਂ, ਉਹ ਸਾਫ਼ ਪਤਾ ਲੱਗਦਾ ਕਿ ਸਿੱਖ ਧਰਮ ਨਾਲ ਉਹਨਾਂ ਦਾ ਸੰਬੰਧ ਨਹੀਂ ਹੈ, ਪਰ ਉਹ ਸਾਰੀਆਂ ਹੀ ਵੋਟਰ ਲਿਸਟਾਂ ਦੂਜੀਆਂ ਚੱਕੀਆਂ ਤੇ ਉਹ ਲਿਸਟਾਂ ਰਜਿਸਟਰ ਕਰ ਦਿੱਤੀਆਂ।
ਇਹ ਚੀਜ਼ ਐਪਰੈਂਟਲੀ ਕਈ ਚੀਜ਼ ਦੀ ਗੱਲ ਸਾਬਤ ਕਰਨ ਦੀ ਵੀ ਲੋੜ ਨਹੀਂ ਪੈਂਦੀ। ਤੁਸੀਂ ਲਿਸਟ ਪੜ੍ਹੋਗੇ ਤਾਂ ਤੁਹਾਨੂੰ ਹੀ ਲੱਗ ਜਾਏਗਾ ਵੀ ਇਹ ਇਹ ਵੋਟਾਂ ਗਲਤ ਹੈ।
ਚੀਮਾ ਸਾਹਿਬ, ਇਹ 'ਚ ਸਹਿਜਧਾਰੀ ਵੀ ਅਹ, ਵੋਟਾਂ ਕੋਈ ਪਈਆਂ, ਸਹਿਜਧਾਰੀਆਂ ਦੀਆਂ ਲਿਸਟਾਂ ਦੇ ਵਿੱਚ ਕੋਈ ਨਾਮ ਆਏ ਸਾਹਮਣੇ?
ਤੁਸੀਂ ਸਹਿਜਧਾਰੀ ਤਾਂ ਗੱਲ ਛੱਡੋ, ਮੈਂ ਤਾਂ ਕਹਿ ਰਿਹਾ ਵੀ ਦੂਜੇ ਧਰਮਾਂ ਦੇ ਲੋਕਾਂ ਦੀਆਂ ਰਜਿਸਟਰ ਨੇ। ਇਹ ਤਾਂ ਬਹੁਤ ਅੱਗੇ ਨਿਕਲ ਗਿਆ ਕੰਮ। ਉਹ ਵੋਟਰ ਲਿਸਟਾਂ ਦੇ ਹਿਸਾਬ ਨਾਲ ਚੱਕ ਕੇ ਉਹਦੇ ਚ ਜਿਹੜੀਆਂ ਧੱਕੇ ਨਾਲ ਜਿਹੜੀਆਂ ਉਹ ਸੇਮ ਉਹਦੇ ਮੈਂਬਰਾਂ ਨੇ ਸਾਨੂੰ ਇਸੇ ਗੱਲ ਦੱਸਿਆ ਵੀ ਕਈਆਂ ਦੇ ਤੁਸੀਂ ਚੈੱਕ ਕਰਾਓ ਫਾਰਮ ਵੀ ਹੈ ਨੀ ਗੇ, ਜਿਹੜੀ ਫੋਟੋ ਹੈ ਨੀ ਗੀ ਉੱਤੇ।
ਹਾਂ, ਕਿ ਸਹਿਜਧਾਰੀ
ਪਹਿਲਾਂ ਇੰਨਾ ਸਖਤ ਕਾਨੂੰਨ ਬਣਾਇਆ ਸੀਗਾ ਭਈ ਤੁਸੀਂ ਜਦੋਂ ਕੱਲੀ ਕੱਲੀ ਅਸੀਂ ਮਿਹਨਤ ਕਰਕੇ ਜਮ੍ਹਾਂ ਕਰਾਉਂਦੇ ਸੀ ਵੀ ਨਹੀਂ ਨਾਲ ਆਧਾਰ ਕਾਰਡ ਵੀ ਲੱਗਣਾ ਚਾਹੀਦਾ, ਨਾਲ ਫੋਟੋ ਵੀ ਲੱਗਣੀ ਚਾਹੀਦੀ, ਸਭ ਕੁਝ ਬਣਾਇਆ ਸੀ। ਤੇ ਹੁਣ ਅਖੀਰ ਦੇ ਉੱਤੇ ਕਹਿੰਦੇ ਫਾਰਮ ਵੀ ਹੈ ਨੀਗਾ ਤੇ ਕੱਲਾ ਹੀ ਬੀਐਲਓ ਨੂੰ ਕਹਿ ਕੇ ਵੀ ਵੋਟਰ ਲਿਸਟ ਵਾਲੀ ਸਾਰੀਆਂ ਵੋਟਾਂ ਬਣਾ ਦੇ ਬਣਾ।
ਪਰ ਵੋਟਰ ਬਣ ਕੌਣ ਸਕਦਾ ਹੈ? ਕਲੀਅਰ ਕਰ ਦੋ, ਵੋਟਰ ਬਣ ਕੌਣ ਸਕਦਾ ਹੈ?
ਉਹਦਾ ਉਹਦੀ ਫਾਰਮ ਪੜੋਗੇ ਤੇ ਉੱਤੇ ਸਾਰੀ ਸ਼ਰਤਾਂ ਲਿਖੀਆਂ ਹੋਈਆਂ।
ਫਿਰ ਵੀ ਥੋੜਾ ਦੱਸ ਦਿਓ ਕਿ
ਨਹੀਂ, ਉਹਦੇ ਚ ਕੇਸਾਧਾਰੀ ਦੀਆਂ ਵੋਟਾਂ ਬਣਦੀਆਂ ਨੇ। ਉਹਦੇ ਚ ਕੋਈ ਜਿਹੜਾ ਹੈਗਾ ਉਹਦੇ ਚ ਹੈਗਾ ਜਿਹੜਾ ਦਸ ਗੁਰੂ ਸਾਹਿਬਾਨ ਨੂੰ ਮੰਨਦਾ, ਜੋ ਸਿੱਖੀ ਦੀ ਪਰਿਭਾਸ਼ਾ ਉਹਨਾਂ ਨੇ ਲਿਖੀ ਹੋਈ ਹੈ ਉਹਦੀ ਉਹਦੇ ਚ ਪੜ੍ਹ ਲਓ।
ਅੰਮ੍ਰਿਤਧਾਰੀ ਸਿੱਖ ਜਿਹੜੇ ਜਾਂ ਨੌਨ ਅੰਮ੍ਰਿਤਧਾਰੀ?
ਨਹੀਂ, ਸਧਾਰਨ ਸਿੱਖ ਦੀਆਂ ਵੀ ਬਣਦੀਆਂ ਨੇ, ਕੱਲਾ ਅੰਮ੍ਰਿਤਧਾਰੀ ਨਹੀਂ। ਜਿਹੜਾ ਮੈਂਬਰ ਖੜਾ ਹੋਣਾ ਹੁੰਦਾ ਉਹਦੇ ਵਾਸਤੇ ਸ਼ਰਤ ਹੁੰਦੀ ਹੈ ਅੰਮ੍ਰਿਤਧਾਰੀ, ਪਰ ਅਦਰਵਾਈਜ਼ ਕੋਈ ਵੀ ਜਿਹੜਾ ਸਿੱਖ ਆ ਬਣ ਸਕਦਾ, ਪਰ ਗੈਰ ਸਿੱਖ ਵੋਟਰ ਨਹੀਂ ਹੋ ਸਕਦਾ ਕਿਉਂਕਿ ਇੱਕ ਧਰਮ ਦੀ ਇਲੈਕਸ਼ਨ ਹੈ, ਗੁਰਦੁਆਰਾ ਪ੍ਰਬੰਧ ਦੀ ਇਲੈਕਸ਼ਨ।
ਡਾਕਟਰ ਸਾਹਿਬ, ਟੋਟਲ ਵੋਟਰ ਟੋਟਲ ਵੋਟਰ ਇਸ ਵਾਰ ਕਿੰਨੇ ਆ?
ਪਿਛਲੇ ਇਲੈਕਸ਼ਨ
ਟੋਟਲ ਵੋਟਰ ਇਸ ਵਾਰ ਕਿੰਨੇ ਆ? ਪਿਛਲੀ ਵਾਰ ਨਾਲੋਂ ਕਾਫੀ ਜ਼ਿਆਦਾ ਘੱਟ ਵੋਟਰ ਜਿਹੜੇ, ਉਹ ਉਸ ਦੀ ਵਜ੍ਹਾ ਕੀ ਨਜ਼ਰ ਆ ਰਹੀ?
ਆ ਜਿਹੜੀਆਂ ਏਦਾਂ ਜਾਲੀ ਹੋਈਆਂ ਨੇ, ਇਹ ਇਹ ਨੰਬਰ ਵਧਾਉਣ ਦੇ ਚੱਕਰ 'ਚ ਹੀ ਹੈ ਨਾ। ਜਦੋਂ ਅਸੀਂ ਕਹਿੰਦੇ ਸੀ ਕਿ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ, ਠੀਕ ਨਹੀਂ ਕਰ ਰਿਹਾ, ਸਹਿਯੋਗ ਨਹੀਂ ਕਰ ਰਿਹਾ, ਵੋਟਾਂ ਜਾਣਬੁੱਝ ਕੇ ਡਿਸਕਰੇਜ ਕਰ ਰਿਹਾ ਸੀ, ਤੇ ਫਿਰ ਅਖੀਰਲੇ ਹਫ਼ਤੇ ਇੱਕੋ ਦਮ ਹੀ ਜਿਹੜੀਆਂ ਹੈਗੀਆਂ ਗਿਣਤੀ ਵਧਾਉਣ ਵਾਸਤੇ ਉਹ ਇਸ ਤਰ੍ਹਾਂ ਦਾ ਕੰਮ ਹੋ ਗਿਆ।
ਗੁਰਦੁਆਰਾ ਕਮਿਸ਼ਨ ਦੀ ਨਿਊਜ਼ ਅਠਾਰਾਂ ਨਾਲ ਗੱਲਬਾਤ ਪਿਛਲੇ ਦਿਨਾਂ 'ਚ ਹੋਈ ਸੀ। ਉਹ ਕਹਿ ਰਹੇ ਸੀ ਕਿ ਸਾਡੇ ਕੋਲ ਇਨਫਰਾਸਟ੍ਰਕਚਰ ਜਾਂ ਸਾਡੇ ਕੋਲ ਆਪਣਾ ਸਟਾਫ ਨਹੀਂ ਹੈਗਾ, ਸਾਨੂੰ ਡਿਪੈਂਡ ਜਿਹੜਾ ਲੋਕਲ ਡੀਸੀ, ਐਸਡੀਐਮ ਉਹਨਾਂ ਨਾਲ ਅਹ, ਰਾਬਤਾ ਕਾਇਮ ਕਰਕੇ ਉਹਨਾਂ ਦਾ ਸਟਾਫ ਲੈਣਾ, ਸਾਡਾ ਤੇ ਆਪਣੀ ਟੀਮ ਬਹੁਤ ਛੋਟੀ ਹੈ।
ਤੇ ਬਿਲਕੁਲ ਇਹ ਬੜੀ ਵੱਡੀ ਦਿੱਕਤ ਹੁੰਦੀ ਹੈ ਕਿਉਂਕਿ ਸਾਰੀ ਲਿਸਟ ਨਵੇਂ ਸਿਰੇ ਬਣਦੀ ਹੈ। ਬਾਕੀ ਇਲੈਕਸ਼ਨਾਂ ਦੇ ਵਿੱਚ ਤਾਂ ਹੁੰਦਾ ਕਿ ਉੱਥੇ ਜਿਹੜੀ ਪੁਰਾਣੀ ਲਿਸਟ ਹੈ ਉਹਦੀ ਸੁਧਾਈ ਹੁੰਦੀ ਹੈ ਕਿ ਆਲਰੇਡੀ ਇੱਕ ਤੁਹਾਡੇ ਕੋਲੇ ਲਿਸਟ ਬਣੀ ਹੁੰਦੀ ਹੈ, ਉਹਦੇ 'ਚੋਂ ਵੋਟ ਕੱਟੀ ਵੀ ਜਾ ਸਕਦੀ ਹੈ, ਐਡ ਵੀ ਹੋ ਸਕਦੀ। ਉਹ ਉਹ ਕੰਮ ਇੱਥੇ ਹੰਡਰਡ ਪਰਸੈਂਟ ਵੋਟਾਂ ਨਵੇਂ ਸਿਰੇ ਤੋਂ ਰਜਿਸਟਰ ਕਰਾਉਣੀਆਂ ਪੈਂਦੀਆਂ ਲੋਕਾਂ ਨੂੰ ਆਪ। ਉਹਦੇ ਵਾਸਤੇ ਪ੍ਰਸ਼ਾਸਨ ਨੂੰ ਬਹੁਤ ਮਿਹਨਤ ਕਰਨੀ ਚਾਹੀਦੀ ਸੀ, ਉਹ ਮਿਹਨਤ ਨਹੀਂ ਹੋਈ। ਸਰਕਾਰ ਨੇ ਸਹਿਯੋਗ ਬਿਲਕੁਲ ਨਹੀਂ ਦਿੱਤਾ। ਆਦਾ ਅਖੀਰ ਦੇ ਉੱਤੇ ਜਦੋਂ ਵੋਟਾਂ ਰਜਿਸਟਰ ਨਹੀਂ ਹੋ ਪਾ ਰਹੀਆਂ ਸੀ ਤੇ ਫਿਰ ਆਹ ਕੰਮ ਜਿਹੜਾ ਧਾਂਦਲੀਆਂ ਵਾਲਾ ਇਹਨਾਂ ਨੇ ਕਰਕੇ, ਇਹਨਾਂ ਨੇ ਪਹਿਲਾਂ ਹੀ ਸੋਚਿਆ ਹੋਣਾ ਵੀ ਇਹ ਜਿਹੜੀ ਮਿਹਨਤ ਕਰਕੇ ਕਰਾਉਂਦੇ ਪਏ ਆ, ਇਹ ਇਹ ਵੋਟਾਂ ਇਹਨਾਂ ਦੀਆਂ ਬਣ ਨਾ ਦਿਓ ਤੇ ਦੂਜੀਆਂ ਵੋਟਾਂ ਜਿਹੜੀਆਂ ਨੇ ਉਹ ਅਖੀਰ ਦੇ ਉੱਤੇ ਜੋ ਇਹਨਾਂ ਨੇ ਸੋਚਿਆ ਸੀ ਉਹ ਪਲਾਨ ਆਪਣੀ ਐਂਡ ਤੇ ਆ ਕੇ ਇੰਪਲੀਮੈਂਟ ਕਰ ਦਿੱਤੀ।
ਇਹ ਨਾਮ ਅਲੱਗ-ਅਲੱਗ ਨੇ, ਜਿਵੇਂ ਕੋਈ ਹਿੰਦੂ ਨਾਮ ਨੇ ਜਾਂ ਅਹ, ਉਹਨਾਂ ਦੇ ਕੇਸ ਜਾਂ ਦਾੜੀ ਨਹੀਂ ਹੈਗੀ, ਇਹ ਜਾਲੀ ਕਿਸ ਤਰੀਕੇ ਨਾਲ?
ਉੱਥੇ ਕੇਸਦਾਰੀ ਤੇ ਤੁਸੀਂ ਤਾਂ ਦੇਖ ਸਕਦੇ ਕੋਈ ਫੋਟੋ ਹੋਵੇ ਤਾਂ ਨਾਮ ਹੀ ਅਲੱਗ ਨੇ ਬਿਲਕੁਲ ਹੀ ਸਿੱਖ, ਕਿਉਂਕਿ ਨਾਮ ਪਾਰਟੀਕੂਲਰ ਹੁੰਦੇ ਆ। ਜੇ ਜਿਹੜੇ ਸਿੱਖ ਭਾਈਚਾਰੇ ਦੇ, ਹਿੰਦੂ ਭਾਈਚਾਰੇ ਦੇ, ਦੂਜਿਆਂ ਦੇ ਨਾਮਾਂ ਤੋਂ ਕਾਫੀ ਤੁਹਾਨੂੰ ਲੱਗ ਜਾਂਦਾ, ਪਰ ਉੱਥੇ ਹੈ ਨਹੀਂ ਇਸ ਤਰ੍ਹਾਂ ਦੀ ਗੱਲ।
ਚੀਮਾ ਸਾਹਿਬ, ਮਾਲਵਿੰਦਰ ਕੰਗ ਨੇ ਸਵਾਲ ਚੁੱਕੇ ਨੇ ਕਿ ਅਕਾਲੀ ਦਲ ਸੱਤ ਮੈਂਬਰੀ ਕਮੇਟੀ ਤਾਂ ਮੰਨਦਾ ਨਹੀਂ, ਅੱਜ ਮੀਟਿੰਗ ਅਕਾਲੀ ਦਲ ਐਸਜੀਪੀਸੀ ਮੈਂਬਰਾਂ ਦੇ ਦਫ਼ਤਰ ਕਰ ਰਿਹਾ।
ਇਹ ਦੇਖੋ, ਇਹਨਾਂ ਨੂੰ ਪਤਾ ਨਹੀਂ ਕਿੰਨੀ ਕੁ ਵਾਰੀ ਅਸੀਂ ਸਮਝਾਇਆ ਵੀ ਜਿਹੜੀ ਹੈ ਗੁਰਦੁਆਰਾ ਇਲੈਕਸ਼ਨ ਜਿਹੜੀ ਹੁੰਦੀ ਹੈ, ਉੱਨੀ ਸੌ ਪੱਚੀ ਦੇ ਗੁਰਦੁਆਰਾ ਐਕਟ ਦੇ ਮੁਤਾਬਕ ਹੁੰਦੀ, ਦੇਸ਼ ਦੀ ਹੋਮ ਮਿਨਿਸਟਰੀ ਕਰਾਉਂਦੀ ਹੈ, ਗੁਰਦੁਆਰਾ ਇਲੈਕਸ਼ਨ ਕਮਿਸ਼ਨ ਉਹਦੇ ਵਾਸਤੇ ਬਣਿਆ ਹੋਇਆ, ਔਰ ਇਹ ਡਿਕਲੇਅਰਡ ਹੈ ਕਿ ਜਿਹੜੀ ਮੈਨੇਜਮੈਂਟ ਹੈਗੀ ਹੈ ਧਾਰਮਿਕ ਸਥਾਨਾਂ ਦੀ, ਉਹ ਸੈਕੂਲਰ ਐਕਟੀਵਿਟੀ ਹੈ। ਇਹਨਾਂ ਨੂੰ ਇੱਕ ਵਾਰੀ ਥੋੜੀ ਸਮਝਾਇਆ। ਇਹ ਤਾਂ ਜਦੋਂ ਹੈ ਕਿ ਜਿਹੜੀ ਇਹਨਾਂ ਤੇ ਜਦੋਂ ਐਲੀਗੇਸ਼ਨ ਲੱਗਦੀ ਹੈ ਨਾ, ਇਹ ਫਿਰ ਉਦੋਂ ਐਦਾਂ ਦੀ ਗੱਲ ਕਰਕੇ ਵੀ ਜਿਹੜੀ ਜਨ ਸਧਾਰਨ ਨੂੰ ਸਮਝ ਨਾ ਆਵੇ, ਉਹ ਇੱਕ ਤੁੱਕਾ ਜਿਹਾ ਮਾਰ ਕੇ ਤੇ ਜਦੋਂ ਜਵਾਬ ਨਾ ਹੋਵੇ, ਇਦਾਂ ਦੀਆਂ ਗੱਲਾਂ ਕਰਦੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਪਤਾ, ਸਾਡੇ ਤੇ ਕਈ ਵਾਰੀ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਕੋਲੇ ਚੈਲੰਜ ਕਰਵਾਏ, ਕੇਸ ਹੋਇਆ, ਉਹਦੇ ਚ ਅਸੀਂ ਕੇਸ ਜਿੱਤੇ ਆ। ਸਾਨੂੰ ਇਸੇ ਕਰਕੇ ਤਾਂ ਹੀ ਅਸੀਂ ਲੜਦੇ ਹਾਂ, ਹੋਰ ਕਿਵੇਂ ਲੜਦੇ ਹਾਂ? ਹੁਣ ਇਹਨਾਂ ਨੇ ਪਹਿਲਾਂ ਦਿੱਲੀ ਦੇ ਵਿੱਚ shiromani akali dal ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਹੁਣ ਹਰਿਆਣੇ ਚ ਕੀ ਜਿਹੜੀ ਆ ਸੇਮ ਕੰਮ ਹੋਇਆ। ਇਹ ਸ਼ੁਰੂ ਤੋਂ ਲੈ ਕੇ ਅਸੀਂ ਤਾਂ ਕਹਿੰਦੇ ਆ ਵੀ ਜਦੋਂ ਜਿਹੜੇ ਵੀ ਸਿੱਖ ਹੈਗੇ ਨੇ, ਕਿਹੜੀ ਵੀ ਪਾਰਟੀ 'ਚ ਨੇ, ਉਹ ਲੜਨਾ ਚਾਹਣ ਤਾਂ ਲੜਨ, ਅਸੀਂ ਇਹਨਾਂ ਨੂੰ ਕਿਹੜਾ ਰੋਕਦੇ ਹਾਂ? ਵੀ ਇਹ ਇਲੈਕਸ਼ਨ ਸਾਡੇ ਕਿਹੜੇ ਸਾਰੇ ਮੈਂਬਰ ਲੜ ਸਕਦੇ ਆ? ਸਾਡੇ ਵੀ ਇਕੱਲੇ ਜਿਹੜੇ ਸਿੱਖ ਮੈਂਬਰ ਆ, ਜਿਹੜੇ ਯੋਗਤਾ ਰੱਖਦੇ ਆ, ਉਹ ਹੀ ਲੜ ਸਕਦੇ, ਦੂਜੇ ਤਾਂ ਸਾਡੇ ਨਹੀਂ ਲੜ ਸਕਦੇ। ਇਹਦਾ ਸਿੰਬਲ ਵੀ ਅਲੱਗ ਹੁੰਦਾ, ਇਹਦਾ ਸਿੰਬਲ ਜਿਹੜਾ ਸਾਡਾ ਤੱਕੜੀ ਚੋਣ ਨਿਸ਼ਾਨ ਹੈ, ਉਹ ਤਾਂ ਹੁੰਦਾ ਨਹੀਂ। ਪੰਜਾਬ 'ਚ ਸਾਡਾ ਟਰੈਕਟਰ ਹੈ, ਦਿੱਲੀ 'ਚ ਬਾਲਟੀ ਹੈ, ਤੇ ਇਹ ਦੂਜਾ ਵੀ ਕੋਈ ਆਪਣਾ ਜਿਹੜਾ ਦੂਜਾ ਵੀ ਕਰ ਸਕਦਾ। ਇਸ ਕਰਕੇ ਕੋਈ ਅਸੀਂ ਇਲੀਗਲ ਕੰਮ ਨਹੀਂ ਅਸੀਂ ਕੋਈ ਦੂਜਾ ਕੀਤਾ। ਜੇ ਇਲੀਗਲ ਕੀਤਾ ਹੁੰਦਾ ਤਾਂ ਸਾਡੀ ਕਦੋਂ ਦੀ ਮਾਨਤਾ ਰੱਦ ਕਰਾ ਦਿੰਦੇ? ਕਿੰਨੇ ਕੇਸ ਸਾਡੇ ਤੇ ਹੋਏ, ਪਰ ਅਦਾਲਤਾਂ ਨੇ ਐਕਸੈਪਟ ਕੀਤਾ ਕਿ ਨਹੀਂ, ਇਹ ਲੜ ਸਕਦੇ।